ਚਲੋ ਪਹਿਲੇ ਇੱਕ ਦੋ ਦਿਨ ਰੌਲਾ ਪਿਆ ਤੇ ਪਰ ਉਸ ਤੋਂ ਬਾਅਦ ਜਿਹੜੀ ਹਾਊਸ ਹੈ ਸ਼ਾਂਤੀਪੁਰ ਵਿੱਚ ਚੱਲ ਰਿਹਾ ਹੈ ਸਾਡੇ ਐਮ.ਐਲ.ਏ ਵੀ ਸਵਾਲ ਪੁੱਛ ਰਹੇ ਨੇ ਔਰ ਸਾਰਿਆਂ ਨੂੰ ਤੁਸੀਂ ਮੌਕਾ ਵੀ ਬਰਾਬਰ ਦਾ ਦੇ ਰਹੇ ਹੋ। ਇਹੀ ਮਾਹੌਲ ਮੈਂ ਚੋਣਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਹੇ। ਦੇਸ਼ ਹੁਣ ਚੋਣਾਂ ਵੱਲ ਜਾਊਗਾ ਜੀ ਇੱਕ ਦੋ ਦਿਨਾਂ 'ਚ ਦੋ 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 ਤਿੰਨ ਦਿਨਾਂ 'ਚ ਕਹਿੰਦੇ ਆ ਕਿ ਜਿਹੜਾ ਕੋਡ ਲੱਗ ਜਾਊਗਾ ਚੋਣ ਆਚਾਰ ਸਹਿਤਾ ਉਹ ਲੱਗ ਜੂਗੀ। ਉਸ ਤੋਂ ਬਾਅਦ ਹਰ ਇੱਕ ਨੇ ਲੋਕਾਂ ਕੋਲੇ ਜਾਣਾ ਹੈ ਹੱਕ ਹੈ ਹਰ ਇੱਕ ਦਾ ਡੈਮੋਕਰੈਟਿਕ ਰਾਈਟ ਹੈ ਹਰ ਇੱਕ ਪਾਰਟੀ ਦਾ ਕਿ ਉਹ ਆਪਣਾ ਪ੍ਰੋਗਰਾਮ ਲੈ ਕੇ ਜਾਵੇ ਨੈਸ਼ਨਲ ਪ੍ਰੋਗਰਾਮ ਹੈ ਨੈਸ਼ਨਲ ਲੈ ਕੇ ਜਾਵੇ ਕੋਈ ਖੇਤਰੀ ਪ੍ਰੋਗਰਾਮ ਬਣਾਇਆ ਖੇਤਰੀ ਪ੍ਰੋਗਰਾਮ ਲੈ ਕੇ ਜਾਵੇ ਪਰ ਇਹਦੇ ਵਿੱਚ ਮੈਂ ਉਮੀਦ ਕਰੂੰਗਾ ਮੁਕੱਦਸ ਹੌਸ ਬਹੁਤ ਲੱਖਾਂ ਲੋਕ ਸੁਣ ਰਹੇ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੋਟਰਾਂ ਨੂੰ ਸੁਣੋ ਸਭ ਦੀ ਕਰੋ ਮੰਨ ਦੀ ਹਰ ਇੱਕ ਨੂੰ ਸੁਣੋ ਜੇ ਉਹਦਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਹੱਕ ਚ ਭੂਤ ਜੋ ਨਹੀਂ ਚੰਗਾ ਲੱਗਦਾ ਤਾਂ ਜਿਹੜਾ ਚੰਗਾ ਲੱਗਦਾ ਉਹਦੇ ਹੱਥ ਵਿੱਚ ਪੁੱਗਤੀ ਜੋ ਸੋ ਕੋਈ ਵੈਸੇ ਤਾਂ ਪੰਜਾਬ ਚੋਣਾ ਜਿਹੜੀ ਨੇ ਲਗਭਗ ਸਾਡਾ ਰਿਕਾਰਡ ਪੀਸਫੁਲ ਹੀ ਹੈ ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਅਨਸੁਖਾਮੀ ਘਟਨਾ ਹੋਊਗੀ ਪਰ ਫਿਰ ਵੀ ਅਸੀਂ ਸੁਰੱਖਿਆ ਵਜੋਂ ਪ੍ਰਬੰਧ ਕਰਾਂਗੇ ਕਿਸੇ ਵੀ ਪਾਰਟੀ ਦੇ ਪ੍ਰੋਗਰਾਮ ਨੂੰ ਕੋਈ ਇਸ ਤਰ੍ਹਾਂ ਦੀ ੜਿਚਨ ਜਾਂ ਕੋਈ ਜਾਣਬੁੱਝ ਕੇ ਕੋਈ ਪੋਲਿਟਿਕਲ ੜਿਚਨ ਬਿਲਕੁਲ ਨਹੀਂ ਹੋਊਗੀ ਤੁਸੀਂ ਆਪਣੇ ਅਸੀਂ ਵੀ ਪਿੰਡਾਂ ਜਾਵਾਂਗੇ ਸ਼ਹਿਰਾਂ ਜਾਵਾਂਗੇ ਕਸਬਿਆਂ ਜਾਵਾਂਗੇ ਰੋਡ ਸ਼ੋ ਕਰਨੇ ਰੋਸ਼ੋ ਕਰੋ ਪਰ ਉਹ ਹੈ ਕਿਉਂਕਿ ਉਸ ਵੇਲੇ ਇਲੈਕਸ਼ਨ ਕਮਿਸ਼ਨਰ ਜਿਹੜਾ ਉਹ ਹੀ ਜਿਹੜਾ ਸੰਚਾਲਕ ਹੁੰਦਾ ਸੋ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਜਿਹੜੀਆਂ ਹੱਦਾਂ ਨੇ ਜਾਂ ਉਹਨਾਂ ਦੀਆਂ ਸ਼ਰਤਾਂ ਨੇ ਉਹਦੇ ਮੁਤਾਬਕ ਸਾਰੀਆਂ ਪਾਰਟੀਆਂ ਨੂੰ ਹੱਕ ਹੈ ਮੈਂ ਸਾਰੀਆਂ ਪਾਰਟੀਆਂ ਨੂੰ ਇਸ ਕਿਉਂਕਿ ਹੁਣ ਇਸ ਤੋਂ ਬਾਅਦ ਹਾਊਸ ਜਿਹੜਾ ਉਹ ਨਵੇਂ ਜਦੋਂ ਨਵੀਂ ਲੋਕ ਸਭਾ ਸਟਾਰ ਨੇ ਚੁਣੀ ਜਾਊਗੀ ਉਸ ਤੋਂ ਬਾਅਦ ਹੋਊਗਾ ਤਾਂ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਕਿ ਤੁਸੀਂ ਸਾਰੀਆਂ ਪਾਰਟੀਆਂ ਲੜੋ ਔਰ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਕੇ ਆਪਾਂ ਇੱਥੇ ਪਹੁੰਚੇ ਆਪਣਾ ਨਾਮ ਜਿਹੜਾ ਉਹ ਦੇਸ਼ ਦੇ ਵਿੱਚ ਪੀਸਫੁੱਲ ਤੇ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਾਣਿਆ ਜਾਵੇ ਕਿ ਹਾਂਜੀ ਸਾਡੀ ਐਗਜ਼ਾਮਪਲ ਦਿੱਤੀ ਜਾਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੈ ਕੋਈ ਕਿਸੇ ਨਾਲ ਕੋਈ ਕਲੈਸ਼ ਆ ਪ੍ਰੋਗਰਾਮ ਹੋ ਜੇ ਇਸ ਦਾ ਇੱਕ ਘੰਟਾ ਪਹਿਲਾਂ ਹੋ ਜੇ 2 ਘੰਟੇ ਉਹ ਚਲੋ ਲੋਕਲ ਅਸੀਂ ਗਵਰਨਮੈਂਟ ਨਾਲ ਕਰਕੇ ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੋਈ ਪੁਲਿਸ ਨਾਲ ਰਿਲੇਟਡ ਉਹ ਕੰਮ ਹੈ ਜਾਂ ਕੋਈ ਇਸ ਤਰ੍ਹਾਂ ਦਾ ਕਈ ਵਾਰੀ ਜਾਣ ਬੁੱਝ ਕੇ ਇਸ ਤਰ੍ਹਾਂ ਕਰਤਾ ਜਾਂਦਾ ਕਿ ਸੇਮ ਟਾਈਮ ਤੇ ਦੋ ਪ੍ਰੋਗਰਾਮ ਕਰ ਦਿੱਤੇ ਜਾਂਦੇ ਨੇ ਸਾਹਮਣੇ-ਸਾਹਮਣੇ ਸਪੀਕਰ ਲੱਗ ਜਾਂਦੇ ਨੇ ਉੱਥੇ ਥੋੜਾ ਜਿਹਾ ਫਿਰ ਕਿਉਂਕਿ ਉਹ ਜਜ਼ਬਾਤੀ ਹੁੰਦੇ ਆ ਦੋਨੋਂ ਪਾਸੇ ਵਲੰਟੀਅਰ ਉੱਥੇ ਥੋੜਾ ਜਿਹਾ ਕਈ ਵਾਰੀ ਭਾਵਕਤਾ ਜਿਹੜੀ ਹੈ ਭਾਵਕ ਹੋ ਜਾਂਦੇ ਆ ਲੋਕ ਜਜ਼ਬਾਤੀ ਹੋ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਇਲੈਕਸ਼ਨ ਡੈਮੋਕ੍ਰੈtic ਜਿਹੜਾ ਉਤਸਵ ਹੈ ਉਹਦੇ ਵਿੱਚ ਕੋਈ ਵਿਗਨ ਆਵੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜਦੋਂ 2000 ਜੋਦਾਂ 2017 2022 ਦੀਆਂ ਇਲੈਕਸ਼ਨਾਂ 19 ਤੇ 22 ਦੇ ਇਲੈਕਸ਼ਨ ਹੋਈਆਂ ਜਿੰਨੇ ਵੀ ਨੈਸ਼ਨਲ ਮੀਡੀਆ ਵਾਲੇ ਆਏ ਵੱਡੇ ਵੱਡੇ ਚੈਨਲ ਵਾਲੇ ਜਦੋਂ ਉਹ ਪੰਜਾਬ ਚ ਆਉਂਦੇ ਨੇ ਉਦੋਂ ਕਹਿੰਦੇ ਨੇ ਜੀ ਅਸੀਂ ਪੂਰਾ ਦੇਸ਼ ਲਗਭਗ ਕਵਰ ਕਰਿਆ ਆਂ ਪਰ ਜਿਹੜਾ ਮਾਹੌਲ ਇੱਥੇ ਹੈ ਪੰਜਾਬ ਦੇ ਵਿੱਚ ਹੈ ਕਿ ਹਰ ਇੱਕ ਪਾਰਟੀ ਦੇ ਜਿਹੜੇ ਲੋਗੋ ਲੱਗੇ ਨੇ ਝੰਡੇ ਲੱਗੇ ਨੇ ਔਰ ਹਰ ਇੱਕ ਪਾਰਟੀ ਦੇ ਰੋਡ ਸ਼ੋਅ ਦੇ ਮੂਰੇ ਮੋਟਰਸਾਈਕਲ ਨੇ ਕਾਰਾਂ ਨੇ ਮਤਲਬ ਜਿਨੂੰ ਆਪਾਂ ਕਹਿੰਦੇ ਆ ਕਿ ਇਹ ਜਿਹੜਾ ਇਹ ਜਿਹੜਾ ਇਲੈਕਸ਼ਨਾਂ ਨੇ ਇਹ ਦੇਸ਼ ਦਾ ਡੈਮੋਕ੍ਰੈਟਿਕ ਮੇਲਾ ਹੈ ਇੱਕ ਮੇਲਾ ਉਤਸਵ ਕਹਿੰਦੇ ਮੇਲਾ ਦੇਖਣਾ ਹੋਵੇ ਤਾਂ ਫਿਰ ਪੰਜਾਬ ਚ ਆ ਕੇ ਦੇਖ ਸਕਦੇ ਹੋ ਸੋ ਨਾਲ-ਨਾਲ ਮੈਂ ਵੀ ਸਾਡੇ ਵੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਜਾਂ ਜਿਹੜੇ ਲੀਡਰ ਸਹਿਬਾਨ ਨੇ ਵਿਰੋਧੀ ਪਾਰਟੀਆਂ ਨੇ ਜਿੰਨੇ ਵੀ ਲੀਡਰ ਸਹਿਬਾਨ ਨੇ ਬਹੁਤਿਆਂ ਨੂੰ ਟਿਕਟਾਂ ਮਿਲਣਗੀਆਂ ਬਹੁਤੇ ਸਟਾਰ ਪ੍ਰਚਾਰਕ ਹੋਣਗੇ ਕੋਈ ਇਹ ਜੀ ਨਿੱਜੀ ਜਦ ਕੋਈ ਇਹ ਜੀ ਕੋਈ ਟਿੱਪਣੀ ਜਿਹੜੀ ਜਿਹਦੇ ਨਾਲ ਕੋਈ ਕਿਸੇ ਨੂੰ ਹਾਰਟ ਆਉਂਦਾ ਹੋਵੇ ਸੰਵੇਦਨਸ਼ੀਲਤਾ ਥੋੜੀ ਜਿਹੀ ਖਿਆਲ ਰੱਖ ਕੇ ਇੱਕ ਦੂਜੇ ਨੂੰ ਪਾਰਟੀਆਂ ਨੂੰ ਜਰੂਰ ਇੱਕ ਦੂਜੀ ਦੀ ਪਾਰਟੀਆਂ ਨੂੰ ਜਾਂ ਉਹਦੇ ਕਮਾਂਕਾਰਾਂ ਨੂੰ ਜਰੂਰ ਨਿੰਦੋ ਜਰੂਰ ਉਹਨਾਂ 'ਚ ਨੁਕਸ ਕੱਢੋ ਤਾਂ ਲੋਕ ਜਿਹੜੇ ਨੇ ਫੈਸਲੇ ਲੋਕ ਕਰਨਗੇ ਪਰ ਨਿੱਜੀ ਹਮਲਿਆਂ ਤੋਂ ਜਾਂ ਨਿੱਜੀ ਜਿਹੜੀਆਂ ਟਿੱਪਣੀਆਂ ਤੋਂ ਜੇ ਬਚਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਜ਼ਿਆਦਾ ਬੈਟਰ ਹੋਊਗਾ ਤੇ ਪੰਜਾਬ ਦਾ ਜਿਹੜਾ ਇਸ ਵੱਲੋਂ ਨਾਮ ਜਿਹੜਾ ਉਹ ਅਸੀਂ ਮੈਂ ਆਪਣੇ ਕਿਉਂਕਿ ਮੈਂ ਪ੍ਰਧਾਨ ਆ ਪਾਰਟੀ ਦਾ ਸੰਗਠਨ ਦੇ ਤੌਰ ਤੇ ਵੀ ਤਾਂ ਮੈਂ ਆਪਣੇ ਜਿੰਨੇ ਵੀ ਸਾਡੇ ਪ੍ਰਚਾਰਕ ਹੋਣਗੇ ਜਾਂ ਜਿੰਨੇ ਸਾਡੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਪੇਨ ਕਰਨਗੇ ਮੈਂ ਸਪੈਸ਼ਲੀ ਉਹਨਾਂ ਨੂੰ ਹੁਣ ਅਗਲੇ ਦਿਨਾਂ 'ਚ ਬੁਲਾ ਕੇ ਇਹ ਗੱਲ ਕਹਿਣੀ ਹੈ ਕਿ ਕਿਸੇ ਵੀ ਬੰਦੇ ਦੇ ਖਿਲਾਫ ਨਿੱਜੀ ਜਾਂ ਪਰਿਵਾਰ ਨਾਲ ਸੰਬੰਧਿਤ ਜਾਂ ਉਹਦੇ ਕੋਈ ਹੋਰ ਕੰਮ ਕਰਨ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਕੁਝ ਨਹੀਂ ਕਹਿਣਾ ਸਿਰਫ ਜੇ ਕਹਿਣਾ ਤਾਂ ਉਹਨਾਂ ਦੀ ਕਾਰਗੁਜ਼ਾਰੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਤੁਸੀਂ ਜਿਹੜਾ ਉਹ ਕੰਪੇਅਰ ਕਰ ਲਿਓ ਕਿ ਉਹਨਾਂ ਵੇਲੇ ਐ ਹੋਇਆ ਸੀ ਅਸੀਂ ਐ ਕਰਤਾ ਉਹਨਾਂ ਵੇਲੇ ਐ ਨਹੀਂ ਹੋਇਆ ਅਸੀਂ ਆ ਕਰ ਲਿਆ ਸੋ ਇਹ ਜਿਆਦਾ ਬੈਟਰ ਇੱਕ ਤਰੀਕਾ ਹੋ ਸਕਦਾ ਸਰ ਤੇ ਮੈਨੂੰ ਨਹੀਂ ਲੱਗਦਾ ਫਿਰ ਜੇ ਇਦਾਂ ਹੋਊਗਾ ਤਾਂ ਫਿਰ ਆਪਾਂ ਪੂਰੇ ਦੇਸ਼ ਦੇ ਵਿੱਚ ਆਪਾਂ ਸੀਨਾ ਤਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਉਹ ਪੰਜਾਬ ਦੇ ਲੋਕਾਂ ਜਿਹੜੇ ਜਦੋਂ ਕੋਈ ਸਾਡੇ ਤੇ ਬਾਹਰੋਂ ਕੋਈ ਹਮਲਾ ਕਰੇ ਫਿਰ ਅਸੀਂ ਇਕੱਠੇ ਆਂ ਪਰ ਡੈਮੋਕ੍ਰੈਟਿਕ ਤਰੀਕੇ ਨਾਲ ਲੜਨ ਵਾਸਤੇ ਸਾਡੇ ਕੋਲੇ ਤਰੀਕੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਦੇ ਨੇ ਕਿ ਅਸੀਂ ਕਿਸੇ ਇੱਕ ਦੂਜੇ ਨੂੰ ਲਾਨ ਤਾ ਤੁਮ ਤਾ ਵਾਲੇ ਚੱਕਰ 'ਚ ਨਹੀਂ ਪਾਵਾਂਗੇ ਪਿਛਲੇ ਦਿਨਾਂ 'ਚ ਹੋਈਆਂ ਇਦਾਂ ਦੀਆਂ ਪਿਛਲੇ 1 ਸਾਲ ਦੇ ਵਿੱਚ ਲਗਭਗ ਕਾਫੀ ਵਾਰ ਇਹ ਤਾਂ ਹੋਇਆ ਕਿ ਟਕਰਾਓ ਨਿੱਜੀ ਪੱਧਰ ਤੇ ਚਲੇ ਗਏ ਕੋਈ ਗੱਲ ਨਹੀਂ ਕਈ ਵਾਰੀ ਜਜ਼ਬਾਤੀ ਹੋ ਕੇ ਹੋ ਜਾਂਦਾ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਪੱਕੀ ਦੁਸ਼ਮਣੀਆਂ ਪਾ ਲਈਏ ਸੋ ਮੈਂ ਅੱਜ ਇਸ ਮੁਕੱਦਸ ਹਾਊਸ ਦੇ ਵਿੱਚ ਇਹ ਕਹਿਣਾ ਚਾਹਣਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਔਰ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਉਹ ਜਿੱਤਣਗੇ ਬਾਕੀ ਲੋਕ ਹੈ ਜਨਤਾ ਹੈ ਲੋਕਤੰਤਰ ਮੇ ਲੋਕ ਬੜੇ ਹੁੰਦੇ ਨੇ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਸੋ ਲੋਕਾਂ ਦਾ ਜਿਹੜਾ ਵੋਟਾਂ ਦਾ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਵੋਟਰ ਕਾਰਡ ਨੇ ਉਹ ਸਾਨੂੰ ਐਵੇਂ ਕਿਸੇ ਖੈਰਾਤ ਚ ਨਹੀਂ ਮਿਲੇ ਰਿਓੜੀਆਂ ਬੱਟੇ ਨਹੀਂ ਮਿਲੇ ਇਹ ਵੋਟਰ ਕਾਰਡ ਸਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਵਰਗੇ ਸ਼ਹੀਦ ਉਦਮ ਸਿੰਘ ਵਰਗੇ ਹਜ਼ਾਰਾਂ ਜਿਹੜੇ ਕ੍ਰਾਂਤੀਕਾਰੀਆਂ ਨੇ ਆਪਣੇ ਖੂਨ ਦੀ ਆਪਣੇ ਖੂਨ ਦੀ ਬਲੀ ਦੇ ਕੇ ਆਪਣੇ ਆਪਣੇ ਜਵਾਨੀਆਂ ਆਪਣੀਆਂ ਜਿਹੜੀਆਂ 33 ਸਾਲ ਦੀ ਉਮਰ 'ਚ ਰਸੇ ਚੁੰਮ ਕੇ ਇਹ ਵੋਟਰ ਕਾਰਡ ਆਪਾਂ ਨੂੰ ਲੈ ਕੇ ਦਿੱਤੇ ਨੇ ਕਿਸੇ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਡਰਾਵੇ ਦੇ ਵਿੱਚ ਆ ਕੇ ਜਾਂ ਕਿਸੇ ਰਿਸ਼ਤੇਦਾਰੇ ਮਾਮੇ ਫਪਪੜਾਂ ਦੇ ਕਹਿਣ ਤੇ ਇਹ ਵੋਟਰ ਕਾਰਡ ਕਿਸੇ ਨੂੰ ਫੜਾ ਨਾ ਦਿਆ ਕਰੋ ਜਿਹਨੂੰ ਮਰਜ਼ੀ ਪਾਓ ਪਰ ਆਪਣੀ ਮਰਜ਼ੀ ਨਾਲ ਪਾਓ ਸੋ ਮੈਂ ਵੀ ਉਮੀਦ ਕਰੂੰਗਾ ਕਿ ਲੋਕ ਜਿਹੜੇ ਨੇ ਉਹ ਆਪਣੇ VOTER ਕਾਰਡ ਦਾ ਇਸਤੇਮਾਲ ਕਰਨਗੇ ਤਾਂ ਸਾਰੇ ਸ਼ਹੀਦਾਂ ਨੂੰ ਉਹਨਾਂ ਦੀ ਆਤਮਾ ਨੂੰ ਸਕੂਨ ਮਿਲੂਗਾ ਕਿ ਹਾਂ ਇਹ VOTER ਕਾਰਡ ਐਸੇ ਕਰਕੇ ਲੈ ਕੇ ਦਿੱਤੇ ਸੀ ਕਿ ਉਹ ਆਪਣੀ ਮਰਜ਼ੀ ਦਾ ਨੇਤਾ ਆਪ ਚੁਣ ਸਕਣ ਬਾਕੀ ਅੱਗੇ ਪਾਰਟੀਆਂ ਨੇ ਕੋਈ ਕਿਸੇ ਨੇ ਗਲਤ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਪੁਕਤਣਾ ਪਊਗਾ ਕਿਸੇ ਨੇ ਜਿਆਦਾ ਵਧੀਆ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਜਿੱਤ ਦਾ ਆਨੰਦ ਵੀ ਉਹਨਾਂ ਨੂੰ ਜਿਹੜਾ ਮਿਲੂਗਾ ਸੋ ਇਸ ਕਰਕੇ ਬਾਕੀ ਸਰਕਾਰ ਵੱਲੋਂ ਅਸੀਂ ਮੇਕ ਸ਼ੋਰ ਕਰਨਾ ਹੈ ਪੂਰਾ ਕਿ ਇਲੈਕਸ਼ਨ ਜਿਹੜੀ ਹੈ ਉਹ ਚਾਹੇ ਪਹਿਲੇ ਫੇਜ ਚ ਹੋਵੇ ਚਾਹੇ ਉਹ ਸੱਤਵੇਂ ਫੇਜ ਚ ਹੋ ਜੇ ਅਸੀਂ ਆਪਣੇ ਵੱਲੋਂ ਤਿਆਰੀ ਪੂਰੀ ਕਰਾਂਗੇ ਔਰ ਤੁਹਾਨੂੰ ਕਦੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਮਿਲੂਗੀ ਕਿ ਇੱਥੇ ਧੱਕਾ ਹੋ ਗਿਆ ਜੀ ਇੱਥੇ ਆ ਹੋ ਗਿਆ ਜੀ ਇਹ ਇਹ ਕੰਮ ਮੈਂ ਕਹਿੰਦਾ ਹੁਣ ਪੁਰਾਣੇ ਹੋ ਗਏ ਲੋਕ ਵੀ ਡਿਜੀਟਲ ਹੋ ਗਏ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਜੋ ਮਰਜ਼ੀ ਕਰ ਲੋ ਅਸੀਂ ਤਾਂ ਆ ਕਰਨਾ ਹੀ ਕਰਨਾ ਲੋਕਾਂ ਨੇ ਮਨ ਬਣਾਇਆ ਹੁੰਦਾ ਸੋ ਮੈਂ ਇੱਕ ਵਾਰੀ ਫੇਰ ਇਸ ਮੁਕੱਦਸ ਹਾਊਸ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਕ ਇਸ ਮੱਭ ਬੋਲਣ ਦਾ ਮੌਕਾ ਮਿਲਿਆ ਬਜਟ ਤੇ ਡਿਬੇਟ ਹੋਈ ਰਾਜਪਾਲ ਜੀ ਆਪ ਸਾਹਿਬ ਦਾ ਜਿਹੜਾ ਭਾਸ਼ਣ ਸੀ ਉਹਦੇ ਤੇ ਵੀ ਡਿਬੇਟ ਹੋਈ ਚਲੋ ਅੱਧ ਪਛਦਾ ਰੌਲਾ ਪਿਆ ਪਰ ਕੋਈ ਗੱਲ ਨਹੀਂ ਮੈਂ ਖੁਦ 8 ਸਾਲ ਲੋਕ ਸਭਾ ਚ ਰਿਹਾ ਅਸੀਂ ਵੀ ਇਕੱਠੇ ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਵੀ ਕਰਦੇ ਰਹੇ ਹਾਂ ਤੇ ਵਾਕਆਊਟ ਵੀ ਕਰਦੇ ਰਹੇ ਹਾਂ ਪਰ ਇਹ ਹੈ ਕਿ ਨਾਲ-ਨਾਲ ਇਹ ਕਿ ਉਹਦੇ ਨਾਲ ਸਮਾਂ ਖਰਾਬ ਨਾ ਹੋਵੇ ਉਹਦੇ ਨਾਲ ਲੋਕਾਂ ਦੇ ਸਵਾਲਾਂ ਦੇ ਜਵਾਬ ਜਿੰਨਾਂ ਸਵਾਲਾਂ ਦੇ ਜਵਾਬ ਹਨ ਉਹਨਾਂ ਨੂੰ ਮਿਲਨੇ ਚਾਹੀਦੇ ਸੀ ਉਹ ਇਸ ਕਰਕੇ ਨਾ ਖਰਾਬ ਹੋ ਜਾਣ ਕਿ ਉੱਥੇ ਜੀ ਸਾਰਿਆਂ ਨੇ ਫਿਰ ਬੈਲ ਚ ਰੌਲਾ ਪਾਤਾ ਸਾਨੂੰ ਵੀ ਪਉਣਾ ਪੈ ਗਿਆ ਫਿਰ ਬਾਹਰ ਜਾਣਾ ਪੈ ਗਿਆ ਜੇ ਸਪੀਕਰ ਨੇ ਕੱਢ ਤੇ ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਕਹਿੰਦਾ ਕਿ ਤੋਂ ਇਕੱਠੇ ਆਲ ਆਪ ਆਲ ਪਾਰਟੀ ਮੀਟਿੰਗ ਕੋਈ ਕਰਕੇ ਤੇ ਇਹਨੂੰ ਸ਼ਾਂਤੀਪੂਰਵਕ ਬਣਾਈਏ ਆ ਪੰਜਾਬੀ ਆ ਦੇਸ਼ ਨੂੰ ਲੀਡ ਕਰਦੇ ਆ ਹਰ ਖਿੱਤੇ ਚ ਹਰ ਅੰਦੋਲਨ ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਆ ਹੁਣ ਵੀ ਕਰਾਂਗੇ हां कुछ ਸਾਨੂੰ ਫੈਡਰਲ ਗਵਰਨਮੈਂਟ ਵੱਲੋਂ ਕੁਝ ਚੀਜ਼ਾਂ 'ਚ ਸਾਡੇ ਨਾਲ ਧੱਕਾ ਕੀਤਾ ਜਾਂਦਾ ਚਾਹੇ ਉਹ ਸਾਡੀ ਚੱਕੀ ਰੋਕਣਾ ਹੋਵੇ 26 ਜਨਵਰੀ ਦੇ ਪ੍ਰੇਡ 'ਚੋਂ ਚਾਹੇ ਸਾਡਾ ਪੈਸਾ ਐਨਐਚਐਮ ਦਾ ਜਾਂ ਆਰਡੀਐਫ ਦਾ ਪੈਸਾ ਰੋਕਣਾ ਸੋ ਜੇ ਉਹ ਵੀ ਸਾਡੇ ਕੋਲ ਹੋਵੇ ਤਾਂ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਦੇਸ਼ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ 'ਚ ਜਿਹੜਾ ਉਹ ਚਮਕਾ ਸਕਦੇ ਹਾਂ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਾਗ ਪੰਜਾਬ ਦਾ ਤੇ ਮੇਕ ਸ਼ੂਰ ਕਰਨਾ ਜੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਬਤੌਰ ਮੁੱਖ ਮੰਤਰੀ ਔਰ ਬਤੌਰ ਇਸ ਲੀਡਰ ਆ ਜਿਹੜਾ ਇਸ ਹਾਊਸ ਦਾ ਲੀਡਰ ਹੋਣ ਦੇ ਨਾਤੇ ਜਾਂ ਫਿਰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਕਿ ਜਿਹੜਾ ਨਗ ਹੈ ਭਾਰਤ ਵਾਲੀ ਮੁੰਦਰੀ ਜਿਹੜਾ ਪੰਜਾਬ ਦਾ ਨਗ ਹੈ ਉਹਦੀ ਜਿਹੜੀ ਚਮਕ ਹੈ ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ ਉਹ ਹੋਰ ਚਮਕੂ ਜੇ ਪੰਜਾਬ ਨੰਬਰ 1 ਬਣੂਗਾ ਦੇਸ਼ ਨੰਬਰ 1 ਬਣੂਗਾ ਤਾਂ ਤਾਂ ਕਰਕੇ ਅਸੀਂ ਇਸ ਕੰਮ ਲਈ ਲੱਗੇ ਹੋਏ ਆਂ ਔਰ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਸ਼ੁਭ ਕਾਮਨਾਵਾਂ ਵਿੱਚ ਦਿੰਦਾ ਆਉਣ ਵਾਲੇ ਇੱਕ ਡੈਮੋਕ੍ਰੈਟਿਕ ਬਹੁਤ ਵੱਡੇ ਡੈਮੋਕ੍ਰੈਟਿਕ ਫੈਸਟੀਵਲ ਵਾਸਤੇ ਦਿਨ ਨਾਲ ਨਾਲ ਮੈਂ ਪਬਲਿਕ ਲੋਕਾਂ ਨੂੰ ਵੀ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਛੁੱਟੀ ਦਾ ਦਿਨ ਨਾ ਸਮਝਿਆ ਕਰੋ ਖਾਸ ਤੌਰ ਤੇ ਸ਼ਹਿਰਾਂ ਚ ਵੋਟ ਪਰਸੈਂਟੇਜ ਬਹੁਤ ਘੱਟ ਜਾਂਦੀ ਹੈ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਨੇ ਛੱਡੋ ਪਰੇ ਅੱਜ ਦਾ ਛੁੱਟੀ ਹੈ ਚਲੋ ਕਹੀਂ ਚਲਦੇ ਹਾਂ ਤੇ ਬਾਅਦ ਚ 5 ਸਾਲ ਗਾਲਾਂ ਉਹੀ ਕੱਢਦੇ ਆ ਵੀ ਆਹ ਕੀ ਆ ਗਿਆ ਐ ਕਿਉਂ ਕਰਦੇ ਫੈਸਟੀਵਲ ਤੇ ਹਿੱਸਾ ਲਓ ਉੱਚ ਨੋਟਾ ਦਾ ਬਟਨ ਵੀ ਹੈਗਾ ਜੇ ਨਹੀਂ ਪਸੰਦ ਕੋਈ ਤਾਂ ਨੋਟ ਦੱਬਿਓ ਪਰ ਜਾਣਾ ਜ਼ਰੂਰ ਵੋਟਾਂ ਪਾਉਣੀਆਂ ਔਰ ਵੋਟਾ ਪਾ ਕੇ ਆਪਣੇ ਵੱਲੋਂ ਫਰਜ਼ ਨਿਭਾਉਣਾ ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਜੀ